ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਵੱਛੀਆਂ, ਚਾਰ ਵੱਛੀਆਂ ਲੈ ਕੇ ਆਏ ਬਾਈ ਜੀ। ਤੇ ਸਾਰੀ ਜਾਣਕਾਰੀ ਦੇ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਵੱਛੀਆਂ ਦੇ ਬਾਰੇ ਚ ਬਾਈ ਜੀ। ਵੱਛੀਆਂ ਬਾਈ ਜੀ, ਚਾਰ ਵੱਛੀਆਂ ਨੇ ਬਾਈ, ਤਿੰਨ ਉਹਦੇ ਵਿੱਚੋਂ HF ਨੇ ਤੇ ਇੱਕ ਜਰਸੀ ਗਾਂ ਜੀ, ਇੱਕ ਜਰਸੀ ਵੱਛੀ ਆ ਸੌਰੀ। ਤੇ ਦੇਖ ਸਕਦੇ ਆ ਬਾਈ, ਪੂਰੀਆਂ ਤੰਦਰੁਸਤ ਨੇ, ਵਧੀਆ ਹਨਾ, ਕੱਦ ਕਾਠ ਪੂਰਾ ਗਾ, ਰਾਜੀ ਨੇ ਬਾਈ ਪੂਰੀਆਂ। ਤੇ ਆਪਣੇ ਸਾਹਮਣੇ ਨੇ ਬਾਈ ਜੀ, ਦੇਖ ਸਕਦੇ ਜਿਵੇਂ HF ਵੱਛੀ ਇੱਕ ਆਪਣੇ ਲਵੇ। ਤੇ ਇਹਨਾਂ ਦੀ ਜਿਹੜੀ ਉਮਰ ਹੈਗੀ ਆ ਬਾਈ, 6 ਮਹੀਨਿਆਂ ਤੋਂ ਲੈ ਕੇ 9 ਮਹੀਨਿਆਂ ਦੇ ਵਿੱਚ ਉਮਰ ਹੈਗੀ ਬਾਈ। ਤੇ ਕਿਸਾਨ ਵੀਰ ਦੇ ਘਰੇ ਖੜ੍ਹੀਆਂ ਨੇ ਬਾਈ, ਮਤਲਬ ਕਿਸੇ ਵਪਾਰੀ ਲਈ ਨਹੀਂ ਖੜ੍ਹੀਆਂ ਹੈਗੀਆਂ। ਤੇ ਚੰਗੀਆਂ ਤੰਦਰੁਸਤ ਨੇ ਬਾਈ, ਦੇਖ ਸਕਦੇ ਹਾਂ ਆਪਾਂ। ਤੇ ਬਹੁਤ ਜਾਇਜ਼ ਜਿਹਾ ਰੇਟ ਆ ਬਾਈ ਜੀ, ਤੇ ਕੋਈ ਫਿਕਸ ਰੇਟ ਨਹੀਂ ਹੈਗਾ। ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਤੁਹਾਨੂੰ ਦੇ ਦਾਂਗੇ, ਬਾਈ ਨਾਲ ਸੰਪਰਕ ਕਰਕੇ ਵੱਛੀਆਂ ਦਾ ਰੇਟ ਤੁਸੀਂ ਕਰ ਸਕਦੇ ਹੋ ਬਾਈ। ਤੇ ਵੱਛੀਆਂ ਆਪਾਂ ਦੇ ਸਕਦੇ ਹਾਂ ਬਾਈ, ਠੰਡੀਆਂ ਸੀਲ ਨੇ ਵਧੀਆ ਤੇ ਪੂਰੀਆਂ ਰਾਜੀ ਨੇ ਬਾਈ, ਤੰਦਰੁਸਤ ਨੇ। ਬਾਈ ਨੇ ਪੂਰੇ ਸ਼ੌਂਕ ਨਾਲ ਪਾਲੀਆਂ ਹੋਈਆਂ ਨੇ ਤੇ ਘਰੇ ਖੜ੍ਹੀਆਂ ਨੇ ਕਿਸਾਨ ਵੀਰ ਤੇ, ਜਿਹੜੀ ਮੇਨ ਗੱਲ ਆ ਬਾਈ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਵੱਛੀਆਂ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋਗੇ। ਤੇ ਪਿੰਡ ਜਿਹੜਾ ਬਾਈ ਦਾ ਹੈਗਾ ਗੋਦੇ ਵਾਲਾ, ਜ਼ਿਲ੍ਹਾ ਬਾਈ ਦਾ ਹੈਗਾ ਮੋਗਾ ਬਾਈ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਵੱਛੀਆਂ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਜੇ ਤੁਹਾਡੇ ਲਈ ਵੀ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।